ਸਰਕਾਰੀ ਹਸਪਤਾਲ ਦੇ ਬਾਥਰੂਮ ਦੇ ਵਿੱਚ ਨਹਾਉਣ ਜਾਂ ਕੁਝ ਵੀ ਕਰਨ ਤੋਂ ਪਹਿਲਾਂ ਤੁਸੀਂ ਸੌ ਵਾਰ ਸੋਚੋਗੇ, ਕਿਉਂਕਿ ਜਿਹੜਾ ਮਾਮਲਾ ਹੀ ਅਜਿਹਾ ਹੈ। ਗੱਲ ਰੋਪੜ ਦੀ ਹੈ, ਜਿੱਥੋਂ ਦੇ ਸਰਕਾਰੀ ਹਸਪਤਾਲ ਦੇ ਵਿੱਚ ਇੱਕ ਮਰੀਜ਼ ਦੀ ਪਤਨੀ ਹੈ ਜਿਹੜੀ ਮੈਡੀਕਲ ਵਾਰਡ ਦੇ ਵਿੱਚ ਦਾਖਲ ਹੁੰਦਾ ਮਰੀਜ਼, ਉਹਦੀ ਪਤਨੀ ਆ ਹਸਪਤਾਲ ਦੇ ਬਾਥਰੂਮ ਦੇ ਵਿੱਚ ਨਹਾਉਣ ਜਾਂਦੀ ਆ ਤਾਂ ਉੱਪੋਂ ਉੱਤਰੋਂ ਕਿਸੇ ਨੇ ਕੈਮਰੇ ਨਾਲ ਉਸ ਜਿਹੜੀ ਜਨਾਨੀ ਦੀ, ਉਸ ਔਰਤ ਦੀ ਵੀਡੀਓ ਬਣਾ ਲਈ, ਜਿਸ ਦੇ ਚੱਲਦਿਆਂ ਜਿਵੇਂ ਹੀ ਔਰਤ ਨੂੰ ਪਤਾ ਲੱਗਦਾ ਕਿ ਮੇਰੀ ਵੀਡੀਓ ਬਣਾਈ ਆ ਤਾਂ ਉਹ ਝੱਟ ਹਸਪਤਾਲ ਦੇ ਵਿੱਚ ਹੰਗਾਮਾ ਕਰਦੀ, ਜਿਸ ਦੌਰਾਨ ਹਸਪਤਾਲ ਦਾ ਸਟਾਫ ਅਤੇ ਪੁਲਿਸ ਪ੍ਰਸ਼ਾਸਨ ਆ ਜਿਹੜਾ ਮੌਕੇ 'ਤੇ ਪਹੁੰਚ ਜਾਂਦਾ।
ਕਿ ਉਹ ਆਪਣੇ ਜਿਹੜਾ ਹਸਬੈਂਡ ਦੇ ਇਲਾਜ ਲਈ ਹਸਪੀਟਲ ਆਈ ਸੀ, ਬਟ ਕੋਈ ਕਰੀਬ ਸਵਾ ਕੁ ਨੌ ਵਜੇ ਜਦੋਂ ਵਾਸ਼ਰੂਮ 'ਚ ਨਹਾਉਣ ਲੱਗੀ ਤਾਂ ਕਿਸੇ ਅਣਪਛਾਤੇ ਵਿਅਕਤੀ ਨੇ ਉਹਦੀ ਜਿਹੜੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ। ਜਦੋਂ ਉਹਨੇ ਬਾਅਦ 'ਚ ਇਹ ਗੱਲ ਕਿਸੇ ਸਟਾਫ ਨੂੰ ਦੱਸਣ ਨਹੀਂ ਚਾਹੀ ਤਾਂ ਉਹ ਜਿਹੜਾ ਲੜਕਾ ਉੱਥੋਂ ਭੱਜ ਗਿਆ। ਸੋ ਅਸੀਂ ਉਹ ਜਿਹੜੀ ਲੇਡੀ ਹੈ, ਉਹਦੇ ਬਿਆਨਾਂ ਦੇ ਆਧਾਰ ਤੇ ਅਨਨੋਨ ਵਿਅਕਤੀ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਤੇ ਇਨਵੈਸਟੀਗੇਸ਼ਨ ਜਾਰੀ।
ਰਾਤੀ ਕੋਈ ਗਿਆਰਾਂ ਸਾਢੇ ਗਿਆਰਾਂ ਦੇ ਕਰੀਬ ਕੋਈ ਪੇਸ਼ੈਂਟ ਐਡਮਿਟ ਹੈਗਾ ਹੈ ਵਾਰਡ ਦੇ ਵਿੱਚ। ਉਸ ਦੇ ਨਾਲ ਕੋਈ ਅਟੈਂਡੈਂਟ ਹੈ, ਉਹਦੇ ਨਾਲ ਕੋਈ ਉਹਨੇ ਸ਼ਿ- ਸ਼ਿਕਾਇਤ ਕੀਤੀ ਹੈ ਵੀ ਉਹਦੀ ਕੋਈ ਵੀਡੀਓ ਜਿਹੜੀ ਆ ਵਾਸ਼ਰੂਮ ਦੇ ਵਿੱਚ ਬਣਾਈ ਕਿਸੇ ਨੇ, ਤੇ ਇਹਦੀ ਮੈਨੂੰ ਡਾਕਟਰ ਵੱਲੋਂ ਫੋਨ ਆਇਆ ਤੇ ਮੈਂ ਉਹਨੂੰ ਕਿਹਾ ਵੀ ਇਮੀਡੀਏਟਲੀ ਤੁਸੀਂ ਪੁਲਿਸ ਕਾਲ ਕਰੋ ਤੇ ਪੁਲਿਸ ਇਨਫੋਰਮੇਸ਼ਨ ਭੇਜੋ। ਪੁਲਿਸ ਵੀ ਆਈ ਸਿਟੀ ਰੋਪੜ ਤੋਂ, ਸੀਸੀਟੀਵੀ ਕੈਮਰੇਜ਼ ਲਗਵਾਏ ਨੇ ਤੇ ਸਿਕਿਉਰਿਟੀ ਦੇ ਵੀ ਦੋ- ਦੋ ਮੁਲਾਜ਼ਮ ਹੁੰਦੇ ਨੇ, ਇੱਕ ਐਮਰਜੈਂਸੀ ਵਿੱਚ ਹੁੰਦਾ, ਇੱਕ ਲੇਬਰ ਰੂਮ ਦੇ ਵਿੱਚ ਹੁੰਦਾ। ਤੇ ਇਸ ਦੇ ਨਾਲ ਕਿਹਾ ਵੀ ਅਸੀਂ ਅੱਗੇ ਹੋਰ ਸਰਕਾਰ ਨੂੰ ਪਰਮਿਸ਼ਨ ਲੈ ਕੇ ਤੇ ਹੋਰ ਵੀ ਜਿਹੜੇ ਸਿਕਿਉਰਿਟੀ ਗਾਰਡਾਂ ਦੀ ਜਿਹੜੀ ਗਿਣਤੀ ਆ ਉਹ ਵਧਾਵਾਂਗੇ ਸਿਕਿਉਰਿਟੀ ਪੱਖੋਂ, ਤੇ ਹੋਰ ਜੋ ਫੀਮੇਲ ਸਟਾਫ ਆ ਖਾਸ ਕਰਕੇ ਉਹਨਾਂ ਦੀ ਸਿਕਿਉਰਿਟੀ ਦੇ ਲਈ ਪੂਰੇ ਅਸੀਂ ਵ- ਵਚਨਬੱਧ ਹੈਗੇ ਤੇ ਉਹ ਪੂਰੀਆਂ।
ਹਾਲਾਂਕਿ ਵੀਡੀਓ ਬਣਾਉਣ ਵਾਲੇ ਸ਼ਖਸ ਦਾ ਹਜੇ ਤੱਕ ਕੋਈ ਪਤਾ ਨਹੀਂ ਲੱਗਿਆ, ਕਿਉਂਕਿ ਇਹ ਜ਼ਰੂਰ ਸ਼ੱਕ ਆ ਕਿ ਕਿਸੇ ਔਰਤ ਦੀ ਵੀਡੀਓ ਬਣੀ ਆ, ਪਰ ਵੀਡੀਓ ਬਣਾਉਣ ਵਾਲੇ ਸ਼ੱਕ ਸ਼ਖਸ ਦੀ ਹਜੇ ਤੱਕ ਪਹਿਚਾਣ ਨਹੀਂ ਹੋ ਚੁੱਕੀ। ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਅਤੇ ਜਿਹੜਾ ਮੁ- ਮੁਲਜ਼ਮ ਆ, ਮੁਲਜ਼ਮ ਦੀ ਜਾਂਚ ਪਛਾਣ ਦੇ ਲਈ ਉਸ ਦੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਨੇ। ਕਿਹਾ ਜਾ ਰਿਹਾ ਜਲਦ ਹੀ ਜੇਕਰ ਇਸ ਦੀ ਵੀਡੀਓ ਬਣਾਈ ਗਈ, ਔਰਤ ਦੀ ਵੀਡੀਓ ਬਣਾਈ ਗਈ, ਜਲਦੀ ਮੁਲਜ਼ਮ ਨੂੰ ਕਾਬੂ ਕਰਕੇ ਉਸ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਅਤੇ ਬਣਦੀ ਕਾਰਵਾਈ ਉਸ ਉੱਤੇ ਕੀਤੀ ਜਾਵੇਗੀ।